ਫਾਜ਼ਿਲਕਾ ਜ਼ਿਲ੍ਹੇ 'ਚ ਜਮਾਂ ਬਾਰਡਰ ਤੇ ਆ ਸੇਮ ਨਾਲਾ ਨੂਰਸ਼ਾਹ ਵਾਲਾ ਵੱਡੇ ਬਾਦਲ ਸਾਹਿਬ ਨੇ ਬਣਾਇਆ ਸੀ। ਆ ਇੱਕ ਬਹੁਤ ਵੱਡਾ ਸਾਧਨ ਸੀ ਪਾਣੀ ਕੱਢਣ ਦਾ, ਪਰ ਅਫਸੋਸ ਇਸ ਗੱਲ ਦੀ ਹੈ, ਪਿਛਲੇ ਚਾਰ ਸਾਲਾਂ 'ਚ ਨਾ ਸਾਫ਼ ਹੋਇਆ ਤੇ ਨਾ ਇਹਦੇ ਤੇ ਕੋਈ ਸਿਲਟ ਕੱਢੀ ਗਈ ਹੈ, ਜਿਹਦੇ ਕਰਕੇ ਤੂੰ ਦੇਖੋ ਰਾਹ ਜ਼ਿਆਦਾ ਆ ਗਿਆ ਤੇ ਉਹ ਚਾਰੋਂ ਤਰਫ ਇਲਾਕਾ ਭਰ ਗਿਆ। ਨਿਕੰਮੀ ਸਰਕਾਰ ਇਹਨਾਂ ਨੇ ਜਿਹੜਾ ਅੱਜ ਨੁਕਸਾਨ ਹੋਇਆ, ਮੈਂ ਗਰੰਟੀ ਨਾਲ ਕਹਿਣਾ, ਜੇ ਕੋਈ ਹੋ- ਸਿਆਣਾ ਮੁੱਖ ਮੰਤਰੀ ਹੁੰਦਾ ਜਾਂ ਬਾਪੂ ਬਾਦਲ ਅੱਜ ਮੁੱਖ ਮੰਤਰੀ ਹੁੰਦੇ, ਆ Punjab ਦਾ ਨੁਕਸਾਨ ਨਹੀਂ ਹੋਣਾ ਸੀ, ਕਿਉਂਕਿ ਉਹ ਚਾਰ ਮਹੀਨੇ ਪਹਿਲੇ ਹੀ ਇੰਤਜ਼ਾਮ ਕਰ ਲੈਂਦੇ ਸੀ। ਇਹਨੂੰ ਤਾਂ ਵੇਲ ਹੀ ਨਹੀਂ ਹੈ, ਇਹਨੂੰ ਫਿਕਰ ਹੀ ਨਹੀਂ ਹੈ। ਤੇ ਮੈਂ ਹੁਣ ਪੁੱਛਣਾ ਚਾਹਣਾ ਭਗਵੰਤ ਮਾਨ ਨੂੰ, ਤੁਸੀਂ ਜਦੋਂ ਇਸ਼ਤਿਹਾਰ ਦਿੱਤੇ ਸੀ ਕਿ ਕੇਜਰੀਵਾਲ ਨੂੰ ਇੱਕ ਮੌਕਾ ਦਿਓ, Punjab ਦੀ ਜਨਤਾ ਨੇ ਇੱਕ ਮੌਕਾ ਦਿੱਤਾ ਸੀ ਬਾਨਵੇਂ ਸੀਟਾਂ ਨਾਲ। ਅੱਜ ਕਿੱਥੇ ਆ ਕੇਜਰੀਵਾਲ, ਕਿੱਥੇ ਆ ਸਿਸੋਡੀਆ ਤੁਹਾਡਾ? ਹਰ ਚੀਜ਼ ਤੇ ਉਦਘਾਟਨ ਕਰਨ ਵਾਸਤੇ ਤਾਂ ਉਹਨੂੰ ਅੱਗੇ ਰੱਖਦੇ ਹੋ। ਪੰਜਾਬ ਪੁਲਿਸ ਉਹਦੇ ਦੋ ਸੌ ਬੰਦਾ ਉਹਦੇ ਘਰ ਨੂੰ ਰੱਖਿਆ ਕਰਨ ਵਾਸਤੇ ਦਿੱਲੀ ਬੈਠਾ ਹੈ, ਹੈਲੀਕਾਪਟਰ ਆਪਣਾ ਵਰਤਦਾ ਹੈ। Punjab ਦੇ ਹਰ ਪੋਸਟਰ ਤੇ, ਦੁਨੀ- ਹਿੰਦੁਸਤਾਨ 'ਚ ਹਰ ਸਟੇ- ਅਖਬਾਰ 'ਚ ਉਹਦੀ ਫੋਟੋ ਲੱਗਦੀ ਹੈ, ਜਿਹਦਾ ਖਰਚਾ ਅਸੀਂ ਦਿੰਨੇ ਆ। ਹੁਣ ਕਿੱਥੇ ਹੈ ਕੇਜਰੀਵਾਲ?